ਉਹਨਾਂ ਦਾ ਪਰਿਵਾਰ ਇਹਨਾਂ ਨੂੰ ਕੁੱਟਣ ਪੈ ਗਿਆ ਜੀ। ਉਹਨਾਂ ਕੋਲ ਇੱਕ ਬੇਸਬਾਲ, ਟੰਬੇ ਤੇ ਸੋਟੇ ਵਗੈਰਾ ਸੀਗੇ ਜੀ। ਉਹਨਾਂ ਨੇ ਬਾਰ ਦੇ ਵਿੱਚ ਰਸਤਾ ਰੋਕ ਕੇ ਕੁੱਟ ਮਾਰ ਕੀਤੀ। ਅਸੀਂ ਉੱਥੇ ਆਏ ਜਦੋਂ, ਉਦੋਂ ਸਾਡਾ ਬੰਦਾ ਡੈੱਡ ਪਾਇਆ ਜੀ।
4 ਤਰੀਕ ਦਾ ਇਹਨਾਂ ਨੇ ਜਣੀ ਦੀ ਟਾਈਮ ਲਿਆ ਸੀਗਾ ਅਸਟਾਮ ਤੇ, ਜਾਂ ਤੁਸੀਂ 4 ਤਰੀਕ ਨੂੰ ਮਤਲਬ ਮਸ਼ੀਨ ਲੈ ਜਾਓ ਤੇ ਜਾਂ ਤੁਹਾਨੂੰ ਅਸੀਂ ਪੈਸੇ ਦੇ ਦਿਆਂਗੇ। ਇਹ ਮਸ਼ੀਨ ਪਾਉਣ ਲੱਗੇ ਤੇ ਬਗਲ ਦੇ ਮੂਹਰੇ ਹੀ ਜਣੀ ਦੀ ਕੁੱਟਮਾਰ ਕਰਕੇ ਤੇ ਬਿੰਦਰ ਸਿੰਘ ਦੀ ਉੱਥੇ ਹੀ ਜਣੀ ਦੀ ਮੌਤ ਕੀਤੀ ਗਈ। ਉਸ ਤੋਂ ਬਾਅਦ ਫੋਨ ਕਰਤੇ ਵੀ ਉਹਨਾਂ ਦੀ ਤਾਂ ਮੌਤ ਹੋ ਗਈ। ਉਹਨਾਂ ਕੋਲ ਮਤਲਬ ਮੂੰਗਲੀਆਂ ਵਗੈਰਾ, ਕੋਈ ਤਿੱਖਾ ਹਥਿਆਰ ਨਹੀਂ ਸੀਗਾ ਜਿਹਦੇ ਨਾਲ ਗੁੱਝੀ ਕੁੱਟ ਨਾਲ ਜਣੀ ਦੀ ਸਾਨੂੰ ਇਹ ਲੱਗਦੀ ਆ ਵੀ ਧੌਣ ਭੰਨੀ। ਗਰੀਬ ਬੰਦਾ ਸੀਗਾ ਵਿਚਾਰਾ, ਦੇਖੋ ਜੀ ਕੁੱਟ ਕੇ ਮਾਰਿਆ ਗਿਆ।
ਅੱਜ ਤੋਂ 2 ਸਾਲ ਪਹਿਲਾਂ ਆਪਾਂ ਮਸ਼ੀਨ ਵੇਚੀ ਸੀ। ਉਹਦੇ ਵਿੱਚੋਂ 1,10,000 ਰੁਪਏ ਪੇਮੈਂਟ ਆ ਗਈ ਸੀ, 99,000 ਰੁਪਏ ਬਾਕੀ ਰਹਿੰਦਾ ਸੀਗਾ ਜੀ। ਉਹਦਾ ਜਿਹੜਾ ਲਿਖ ਲਿਖਾ ਉਹਦੇ ਵਿੱਚ ਨਿਹਾਲ ਸਿੰਘ ਵਾਲੇ ਥਾਣੇ ਦੇ ਵਿੱਚ ਹੋਇਆ ਜੀ। ਸਟਾਂਪ ਵਗੈਰਾ ਬਣਾ ਕੇ ਦਿੱਤਾ ਵੀ ਜੇ ਅਸੀਂ 4 ਅਗਸਤ ਤੱਕ ਪੈਸੇ ਦਿੰਨੇ ਆ ਤਾਂ ਠੀਕ ਹੈ, ਨਹੀਂ ਤੁਸੀਂ ਆਪਣੀ ਮਸ਼ੀਨ ਪਾ ਕੇ ਲਿਜਾ ਸਕਦੇ ਹੋ। ਜਦੋਂ 4 ਅਗਸਤ ਤੋਂ ਬਾਅਦ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਨੇ ਨਾ ਨੁੱਕਰ ਕੀਤੀ, ਤਾਂ 18 ਤਰੀਕ ਨੂੰ ਇਹ ਮਸ਼ੀਨ ਲੈਣ ਆਏ ਸੀਗੇ।
ਕੌਣ ਕੌਣ ਆਏ ਸੀ?
ਇੱਕ ਮੇਰੇ ਮਾਮਾ ਜੀ, ਇੱਕ ਮਾਮੀ ਜੀ, ਦੋ ਬੰਦੇ ਹੋਰ ਸੀਗੇ ਜੀ।
ਕੀ ਘਟਨਾ ਕੀ ਵਾਪਰੀ ਫਿਰ ਉੱਥੇ?
ਉੱਥੇ ਜਦੋਂ ਇਹ ਗਏ ਜੀ, ਇਹਨਾਂ ਨੇ ਹਾਕ ਮਾਰੀ ਤਾਂ ਉਹਨਾਂ ਦਾ ਪਰਿਵਾਰ ਇਹਨਾਂ ਨੂੰ ਕੁੱਟਣ ਪੈ ਗਿਆ ਜੀ।
ਕਿੰਨੇ ਜਣੇ ਸੀਗੇ ਜੀ ਉਹ?
ਉਹਨਾਂ ਦੇ ਪਰਿਵਾਰ ਦੇ ਮੈਂਬਰ ਸੀਗੇ ਜੀ 4-5 ਜਣੇ ਉਹ ਸੀਗੇ ਤੇ ਬਾਕੀ ਔਰਤਾਂ ਸੀਗੀਆਂ।
ਕੀ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਇੱਕ ਬੇਸਬਾਲ, ਟੰਬੇ ਤੇ ਸੋਟੇ ਵਗੈਰਾ ਸੀਗੇ ਜੀ।
ਕਿਹੜੀ ਮਸ਼ੀਨ ਸੀਗੀ ਜਿਹੜੀ?
ਮਸ਼ੀਨ ਮੱਕੀ ਦੇ ਅਚਾਰ ਪਾਉਣ ਵਾਲੀ ਜੀ।
ਲੈਣ ਗਏ ਸੀਗੇ ਕਿ ਦੇਣ?
ਹਾਂਜੀ।
ਕਾਰਨ ਕੀ ਬਣਿਆ ਵੀ ਜਿਹੜੀ ਇਹ ਕੁੱਟਮਾਰ ਹੋਈ ਹੈ? ਸਾਰੀ ਦੱਸੋ ਕਹਾਣੀ ਵੀ ਕਾਰਨ ਕੀ ਬਣਿਆ ਹੈ?
ਉਹਨਾਂ ਨੇ ਮਸ਼ੀਨ ਤੋਂ ਮਨਾ ਕੀਤਾ ਜੀ, ਇਹ ਅੰਦਰ ਗਏ ਨੇਗੇ, ਉਹਨਾਂ ਨੇ ਬਾਰ ਦੇ ਵਿੱਚ ਰਸਤਾ ਰੋਕ ਕੇ ਕੁੱਟਮਾਰ ਕੀਤੀ। ਕੁੱਟਮਾਰ ਦੇ ਵਿੱਚ ਬੰਦੇ ਨੂੰ ਸੱਟਾਂ ਲੱਗੀਆਂ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਚੱਕਣ ਨਹੀਂ ਦਿੱਤਾ, ਜਿਹੜੇ ਬੰਦੇ ਨਾਲ ਸੀਗੇ ਉਹ ਆਪਣੀ ਗੱਡੀ ਦੇ ਵਿੱਚ ਉਹਨਾਂ ਨੂੰ ਸੁੱਟ ਕੇ ਲੈ ਗਏ ਜੀ। ਫਿਰ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਉਹਨਾਂ ਨੇ ਕਿਹਾ ਕਿ ਤੁਹਾਡਾ ਬੰਦਾ ਉੱਥੇ ਹੈਗਾ ਮੋਗਾ ਮੈਗਾ ਸਿਟੀ। ਹਾਂਜੀ, ਅਸੀਂ ਉੱਥੇ ਆਏ ਜਦੋਂ, ਉਦੋਂ ਸਾਡਾ ਬੰਦਾ ਡੈੱਡ ਪਾਇਆ ਜੀ।
ਇਹ ਰਿਸ਼ਤਾ ਕੀ ਇਹਨਾਂ ਦਾ ਆਪਸ ਦੇ ਵਿੱਚ, ਜਿਨ੍ਹਾਂ ਦੀ ਮੌਤ ਹੋਈ ਔਰ ਜਿਨ੍ਹਾਂ ਦੇ ਨਾਲ ਮਸ਼ੀਨ ਜਿਹੜੀ ਲੈਣ ਦੇ?
ਕਿਵੇਂ ਹਾਲ
ਜਿਨ੍ਹਾਂ ਕੋਲ ਮਸ਼ੀਨ ਸੀ ਜੀ, ਉਹ ਮੇਰੀ ਮਾਮੀ ਦੇ ਮਾਮਾ ਜੀ ਨੇ।
ਇਹ ਪੈਸਿਆਂ ਕਰਕੇ ਹੀ ਕੁੱਟਮਾਰ ਕਰਕੇ ਮਾਰ ਦਿੱਤਾ?
ਹਾਂਜੀ।
ਹੁਣ ਮੰਗ ਕੀ ਕਰਦੇ ਜੀ ਆਪਾਂ?
ਮੰਗ ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਸਾਡੇ ਚਾਚਾ ਜੀ ਦੇ ਪੁੱਤ ਲੱਗਦੇ ਆ ਜੀ, ਸਾਡੇ ਬਹੁਤ ਨੇੜਤਾ ਹੀ ਸੀਗੇ ਜਦੋਂ ਚਾਚਾ ਜੀ ਦੇ ਪੁੱਤ ਸੀਗੇ। ਤੇ ਇਹਨਾਂ ਦਾ ਕੋਈ 2 ਕੁ ਸਾਲ ਦੀ ਗੱਲ ਆ, ਇਹਨਾਂ ਦਾ ਮਸ਼ੀਨ ਦਾ ਲੈਣ ਦੇਣ ਸੀਗਾ। ਇਹਨਾਂ ਦੀ ਘਰ ਵਾਲੀ ਦੇ ਮਾਮਾ ਜੀ ਨੇ ਮਸ਼ੀਨ ਲਈ ਸੀਗੀ ਇਹਨਾਂ ਤੋਂ, ਉਹਦਾ ਜਾਣੀ ਦੀ ਲੱਖ ਕੁ ਰੁਪਈਆ ਪੈਸੇ ਰਹਿੰਦੇ ਸੀਗੇ ਪੇਮੈਂਟ, ਜਿਹੜੇ ਕਿ ਇਹ ਦੋ ਤਿੰਨ ਵਾਰੀ ਮਤਲਬ ਅਸਟਾਮਾਂ ਤੇ ਵੀ ਕਹਿ ਚੁੱਕੇ ਸੀਗੇ ਵੀ ਅਸੀਂ ਇਸ ਤਰੀਕ ਨੂੰ ਪੈਸੇ ਦੇਵਾਂਗੇ। ਦੋ ਵਾਰੀ ਇਹ ਤੋਂ ਪਹਿਲਾਂ ਵੀ ਮੁੱਕਰ ਚੁੱਕੇ ਸੀ। ਹੁਣ 4 ਤਰੀਕ ਦਾ ਇਹਨਾਂ ਨੇ ਜਾਣੀ ਦੀ ਟਾਈਮ ਲਿਆ ਸੀਗਾ ਅਸਟਾਮ ਤੇ। ਉਹ ਅਸਟਾਮ ਵੀ ਹੈਗਾ ਗਾ ਸਾਡੇ ਕੋਲ ਵੀ ਜਾਂ ਤੁਸੀਂ 4 ਤਰੀਕ ਨੂੰ ਮਤਲਬ ਮਸ਼ੀਨ ਲੈ ਜਾਓ ਤੇ ਜਾਂ ਤੁਹਾਨੂੰ ਅਸੀਂ ਪੈਸੇ ਦੇ ਦਿਆਂਗੇ। ਜਦੋਂ 4 ਤਰੀਕ ਤੋਂ ਬਾਅਦ ਇਹਨਾਂ ਨੇ ਜਾਂ ਫੋਨ ਤੇ ਗੱਲਬਾਤ ਕਰੀ ਹੋਊ, ਇਹਨਾਂ ਨੂੰ ਜਾਣੀ ਦੀ ਕੋਈ ਨਾਂ ਨਿਆਣ ਦਿੱਤਾ। ਇਹ ਫਿਰ ਕੱਲ 18 ਤਰੀਕ ਨੂੰ ਤਕਰੀਬ 12 ਕੁ ਵਜੇ ਜਾਣੀ ਦੀ ਪਿੰਡੋਂ ਚੱਲ ਕੇ ਨਾਲੇ ਮਸ਼ੀਨ ਲੈਣ ਆਏ ਸੀਗੇ ਤੇ ਨਾਲੇ ਇਹ ਇਹਨਾਂ ਨੂੰ ਐ ਸੀ ਵੀ ਜਾਂ ਪੈਸੇ ਦੇ ਦੇਣਗੇ ਜਾਂ ਸਾਨੂੰ ਮਸ਼ੀਨ ਦੇਣਗੇ। ਜਦੋਂ ਇਹਨਾਂ ਨੂੰ ਨਾ ਕੋਈ ਪੈਸੇ ਦਿੱਤੇ ਤੇ ਨਾ ਇਹਨਾਂ ਨੂੰ ਮਸ਼ੀਨ ਪਾਉਣ ਦਿੱਤੀ, ਇਹ ਮਸ਼ੀਨ ਪਾਉਣ ਲੱਗੇ ਤੇ ਬਗਲ ਦੇ ਮੂਹਰੇ ਹੀ ਜਾਣੀ ਦੀ ਕੁੱਟਮਾਰ ਕਰਕੇ ਤੇ ਬਿੰਦਰ ਸਿੰਘ ਦੀ ਉੱਥੇ ਹੀ ਜਾਣੀ ਦੀ ਮੌਤ ਕੀਤੀ ਗਈ, ਮੰਨ ਕੇ ਚੱਲੋ। ਉਸ ਤੋਂ ਬਾਅਦ ਗੱਡੀ 'ਚ ਸੱਟ ਕੇ ਤੇ ਇਹਨਾਂ ਨੂੰ ਹਸਪੀਟਲ ਲਿਆ ਕੇ ਉਸ ਤੋਂ ਬਾਅਦ ਫੋਨ ਕਰਤੇ ਵੀ ਉਹਨਾਂ ਦੀ ਤਾਂ ਮੌਤ ਹੋ ਗਈ। ਆਹ ਗੱਲਬਾਤ ਹੋਈ ਹੈ ਜੀ, ਆਹ ਇੰਨੀ ਕੁ।
ਕਿੰਨੇ ਜਣੇ ਸੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਔਰ ਕੀ ਕੀ ਹਥਿਆਰ ਸੀ?
ਪੰਜ ਕੁ ਔਰਤਾਂ ਦੱਸਦੇ ਆ ਜੀ, ਜਾਣੀ ਦੀ ਸੱਤ ਬੰਦੇ ਦੱਸਦੇ ਆ। ਉਹਨਾਂ ਕੋਲ ਮਤਲਬ ਮੂੰਗਲੀਆਂ ਵਗੈਰਾ, ਕੋਈ ਤਿੱਖਾ ਹਥਿਆਰ ਨਹੀਂ ਸੀਗਾ ਜਿਹਦੇ ਨਾਲ ਗੁੱਝੀ ਕੁੱਟ ਨਾਲ ਜਾਣੀ ਦੀ ਸਾਨੂੰ ਇਹ ਲੱਗਦੀ ਆ ਵੀ ਧੌਣ ਭੰਨੀ ਗਈ ਹੈ।
ਮੌਕੇ ਤੇ ਮੌਤ ਹੋ ਗਈ?
ਹਾਂ ਜੀ, ਬਸ ਐਵੇਂ ਸਾਹ ਨਾਲ ਉਹਨੂੰ ਚੱਕ ਲਿਆ, ਬਸ ਚੱਕ ਤਾਂ ਇੱਕੋ ਐ ਲੈ ਵੀ ਉੱਥੋਂ ਆਪਦਾ ਮੌਕਾ ਵਿਚਾਰਨ ਦੇ ਮਾਰੇ।
ਮਾਮਲਾ ਸਾਰਾ ਰਿਸ਼ਤੇਦਾਰੀ ਦਾ?
ਮਾਮਲਾ ਰਿਸ਼ਤੇਦਾਰੀ ਦਾ ਜੀ।
ਹੁਣ ਕੀ ਮੰਗ ਕੀ ਕਰਦੇ?
ਘਰਾਂ ਵਾਲੀ ਦੇ ਮਾਮਾ ਜੀ ਆ ਜੀ ਉਹ
ਹੁਣ ਮੰਗ ਕੀ?
ਮਸ਼ੀਨ ਮਸ਼ੀਨ ਕਿਹੜੀ ਸੀਗੀ ਉਹ?
ਜਿਨ੍ਹਾਂ ਨੇ ਮਸ਼ੀਨ ਇਹਦੇ ਵਾਲੀ ਆਪਣੇ ਮੱਕੀ ਵਾਲੀ ਜੀ, ਚਾਰ ਪਾਉਣ ਵਾਲੀ ਮੱਕੀ।
ਅੱਛਾ,
ਇਹ ਪੈਸਿਆਂ ਕਰਕੇ ਹੀ ਜਿਹੜੀ ਆ ਮਾਰ।
ਪੈਸਿਆਂ ਕਰਕੇ ਜੀ ਇਹ ਮਾਮਲਾ।
ਹੁਣ ਕੀ ਮੰਗ ਕੀ ਕਰੋਗੇ?
ਮੰਗ ਇਨਸਾਫ ਦੀ ਕਰਦੇ ਆ ਜੀ, ਉਹਨਾਂ ਤੇ ਬਣਦੀ ਕਾਰਵਾਈ ਹੋਵੇ ਛੇਤੀ ਤੋਂ ਛੇਤੀ। ਤੇ ਗਰੀਬ ਬੰਦਾ ਸੀਗਾ ਵਿਚਾਰਾ, ਦੇਖੋ ਜੀ ਕੁੱਟ ਕੇ ਮਾਰਿਆ ਗਿਆ, ਬਹੁਤ ਮੰਦਭਾਗੀ ਘਟਨਾ ਹੋਈ।
ਇਹ ਜੀ ਇਹਨਾਂ ਦਾ ਜਿਹੜਾ ਸੁਖਵਿੰਦਰ ਸਿੰਘ ਆ, ਸੁਖਵਿੰਦਰ ਸਿੰਘ ਧਾਲੀਵਾਲ ਆ, ਇਹਦੇ ਕੋਲ ਮਸ਼ੀਨ ਸੀ ਚਾਰ ਪਾਉਣ ਵਾਲੀ, ਮੱਕੀ ਦਾ ਚਾਰ ਜਿਹੜਾ ਪਸ਼ੂਆਂ ਦਾ ਚਾਰਾ ਹੁੰਦਾ ਉਹਦੇ ਪਾਉਣ ਵਾਲੀ ਮਸ਼ੀਨ ਸੀ। ਇਹਨੇ ਆਪਦੇ ਮਾਮੇ ਸਹੁਰਿਆਂ ਨੂੰ ਵੇਚੀ ਸੀ। ਉਹਦਾ ਇਹਨਾਂ ਦਾ ਪੈਸਿਆਂ ਦਾ ਸੀਗਾ ਲੈਣ ਦੇਣ, ਉਹ ਲੈਣ ਆਏ ਸੀ ਤੇ ਨਾਲ ਕਰਾਰ ਸੀ, ਉਹ ਕਰਾਰ ਤੇ ਇਹਨਾਂ ਨੇ ਪੈਸੇ ਦੇਣੇ ਸੀ, ਦਿੱਤੇ ਨਹੀਂ ਸੀ। ਤੇ ਇਹਨਾਂ ਨੇ ਕਰਾਰ ਕੀਤਾ ਸੀ ਉਹ ਪੈਸੇ ਦੇਵਾਂਗੇ ਜਾਂ ਮਸ਼ੀਨ ਵੀ ਵਾਪਸ ਕਰ ਦਿਆਂਗੇ। ਉਹ ਲੈਣ ਆਏ ਸੀ, ਉੱਥੇ ਇਹਨਾਂ ਦੀ ਲੜਾਈ ਹੋਈ ਤੇ ਉੱਥੇ ਇਹਨਾਂ ਦੀ ਕੁੱਟਮਾਰ।
ਕਿੰਨੇ ਨੇ ਇਹਨੂੰ ਮਾਮਲਾ ਦਰਜ ਕੀਤਾ ਗਿਆ ਤੁਹਾਡੇ ਵੱਲੋਂ?
ਇਹ ਜੀ 7 ਬਾਈ ਨੇਮ ਹੈ ਜੀ, ਤਿੰਨ ਨਾਮ ਨੂੰ ਬੈਠੇ ਆ।
ਕੁੱਟਮਾਰ ਕਿੰਨੇ ਜਣਿਆਂ ਨੇ ਕੀਤੀ ਇਹਨਾਂ ਦੀ?
ਕੁੱਟਮਾਰ ਸਾਰਿਆਂ ਨੇ ਕੀਤੀ ਹੈ ਜੀ।
ਕੋਈ ਹਥਿਆਰ ਨਾਲ ਕੀਤੀ ਗਈ ਹੈ ਜਾਂ ਕੋਈ ਕੀ ਸੀ?
ਇਹਨਾਂ ਕੋਲ ਡਾਂਗਾ ਸੋਟੀਆਂ, ਪੈਪ ਪੂਪ ਸੀ।
ਕੀ ਕਾਰਵਾਈ ਕੀਤੀ ਗਈ, ਕਿਹੜੇ ਧਾਰਾਂ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ?
ਇਹ ਮਾਮਲਾ ਜੀ ਇਹਦੇ ਬਿਆਨ ਮੁਤਾਬਕ ਲੇਡੀ ਦੇ ਰਵਿੰਦਰ ਕੌਰ ਦੇ ਮੁਤਾਬਕ ਕਾਰਵਾਈ ਕਰ ਦਿੱਤੀ ਹੈ, ਫੇਰ ਦਰਜ ਹੋ ਚੁੱਕੀ ਹੈ।
ਕੋਈ ਗ੍ਰਿਫਤਾਰ ਵੀ ਕੀਤਾ ਜੀ?
ਇਹ ਗ੍ਰਿਫਤਾਰੀ ਜੀ ਰੇਡ ਕੀਤੇ ਗਏ ਹੈ ਜੀ, ਕੇਸ ਕੀਤੇ ਜਾ ਰਹੇ ਹੈ, ਪੋਸਟਮਾਰਟਮ ਹੋ ਰਿਹਾ ਸੀ।